मैडम है आज संजय देखो मैं लास्ट टाइम भी क्या ਮੈਨੂੰ ਮਾਨਜੋ ਦਾ ਦਰਦ ਤੇ ਪੂਰਾ ਪਰੇਸ਼ਾਨ ਅੱਜ ਵੀ ਮੈਂ ਸੇਮ ਇਹੀ ਕਹਾਂਗੀ ਕਿ ਮੈਨੂੰ ਮਾਨਜੋ ਦਾ ਦਰਦ ਤੇ ਥੋੜਾ ਪਰੇਸ਼ਾਨ ਸਭ ਆਰੇ ਦਾ ਧੰਨਵਾਦ ਤੁਸੀਂ ਇੱਥੇ ਆਏ ਕਿ ਇਸ ਚੀਜ਼ ਨੂੰ ਤੱਕਰ ਕਿਤਾ ਸੱਤ ਸਾਲ ਹੋ ਗਏ ਮੈਡਮ 2018 ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਦੀ ਤਰ੍ਹਾਂ ਦੀ ਤੁਸੀਂ ਫੇਸ ਕੀਤੀ ਹੁਣ ਜਾ ਕੇ ਫੈਸਲਾ ਮੈਂ ਬਹੁਤ ਸਾਰੀਆਂ ਚੀਜ਼ਾਂ ਫੇਸ ਕੀਤੀਆਂ ਬਟ ਇਸ ਇਹਨਾਂ ਚੀਜ਼ਾਂ ਨੂੰ ਮੈਂ ਸਾਰ ਨੂੰ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਾਂਗੀ ਹੁਣ ਬਸ ਮੈਂ ਇਹੀ ਕਹਾਂਗੀ ਮੈਨੂੰ ਫੈਸਲੇ ਦੀ ਵੇਟ ਹੈ

जिस तरह का वो दरिंदा है जिस तरह उसने किया है कुछ लोगों को पता नहीं है केस क्या है क्या नहीं है गलत कमेंट्स कर रहे हैं और किसी को पता ही नहीं 2018 में केस हुआ था वो तो अपने आप को बहुत सच्चा सुच्चा दिखा रहा था लेकिन जिस तरह का वो दरिंदा है कम से कम ऐसी लड़ाई लड़ रही है मैं तो पहले बताया हुआ मैं बार बार उस चीज को फेस नहीं करना चाहती प्लीज मैं एक बात कहना चाहता हूँ दो तरह के क्राइम होते हैं एक तो

समाज का सबसे बड़ा गुरु हूँ और सबको मैं डायरेक्शन देता हूँ किसी से लड़ना नहीं है और कोई भी गलत कार्य नहीं करना तो ऐसी डायरेक्शन देने वाला व्यक्ति जब खुद ही गलत करने लगती है तो उसकी तो सजा कुछ ज्यादा ही बनती है तो मेरी हमारी सोच सोचा दस से या बीस साल के बीच होगी पर जब जुडिशियल ने डिसीजन दिया टी डेथ का तो हमें इतनी ज़्यादा खुशी है कि एक ही एग्जाम्पल सेट हो गया है अगर कोई और भी पीड़ता है किसी और के साथ भी जैसे दो तो आ गई हैं अगर और भी पीड़ता है वो सामने आए पुलिस बिक सकती है प्रशासन बिक सकता है या फिर मंत्री बिक सकते हैं पर जुडिशियल नहीं बिक सकता जो डॉक्टर भीमराव अम्बेडकर जी ने संविधान दिया है ये कभी भी मिट नहीं सकता ना ही बिक सकता जैसे हमें इंसाफ मिला है आप भी लड़ो आपको भी इंसाफर पास्टर हाँ ਅੱਜ ਜੋ ਹੈ ਉਹਦੇ ਕਰਮਾਂ ਦੀ ਸਜ਼ਾ ਮਿਲ ਗਈ ਹੈ ਕਿਉਂਕਿ ਉਹ ਜੋ ਰੇਪ ਦਾ ਕੇਸ ਉਸਤੇ ਚੱਲ ਰਿਹਾ ਸੀ ਜਿਸ ਦੇ ਵਿੱਚ ਕੀ ਅੱਜ ਕੁਆਂਟਮ ਦੇ ਉੱਤੇ ਸਜ਼ਾ ਸੁਣਾਣੀ ਸੀ ਕੋਰਟ ਨੇ ਉਹ ਕੁਆਂਟਮ ਦੇ ਉੱਤੇ ਅੱਜ ਜੋ ਸਜ਼ਾ ਮਤਲਬ ਉਹਨੂੰ ਕਿੰਨੀ ਸਜ਼ਾ ਦਿੱਤੀ ਜਾਣੀ ਹੈ ਉਹ ਸਜ਼ਾ ਅੱਜ ਸੁਣਾ ਦਿੱਤੀ ਗਈ ਹੈ ਆਜੀਵਨ ਕਾਰਵਾਸ ਜਿਹੜਾ ਹੈਗਾ ਲਾਈਫ ਇੰਪ੍ਰਿਜ਼ਨਮੈਂਟ ਟਿਲ ਡੈਥ ਆਖਰੀ ਸਾਹ ਤੱਕ ਉਹਨੂੰ ਜੇਲ ਦੀ ਸਲਾਖਾਂ ਦੇ ਪਿੱਛੇ ਰਹਿਣਾ ਪਏਗਾ ਉਸਨੇ ਪਲੀ ਲਈ ਸੀ ਕਿ ਉਸਦੀ ਵਾਈਫ ਬਿਮਾਰ ਹੈ ਉਸਦੇ ਦੋ ਬੱਚੇ ਨੇ ਤੇ ਉਸਦੀ ਲੱਤ 'ਤੇ ਰੌਡ ਪਈ ਹੋਈ ਹੈ ਉਨੇ ਦੀ ਪੁਲੀਸ ਸੁਣ ਲਈ ਸੀ ਬਟ ਕੋਰਟ ਨੇ ਜੋ ਹਾਰਡੇਸਟ ਜਾਂ ਜੋ ਇਸ ਮਾਮਲੇ ਦੇ ਇਹੋ ਜਿਹੇ ਮਾਮਲੇ ਚ ਜੋ ਸਭ ਤੋਂ ਵੱਡੀ ਸਜ਼ਾ ਹੋ ਸਕਦੀ ਹੈ ਉਹ ਸਜ਼ਾ ਉਸ ਨੂੰ ਆਖਿਰਕਾਰ ਸੁਣਾ ਦਿੱਤੀ ਫਾਈਨ ਕਿੰਨਾ ਲੈ ਕੇ ਬਾਤ ਹੈ ਫਾਈਨ ਕਿੰਨਾ ਫਾਈਨ ਜਿਹੜਾ ਹੈ ਉਹ ਫਾਈਨ ਸ਼ੂਰ ਹੋਏਗਾ ਬਟ ਇਹ ਹੈ ਕਿ ਉਹ ਜਿਹੜਾ ਹੈਗਾ ਥੈਟ ਵਿਲ ਬੀ ਪਾਰਟ ਆਫ ਡੀਟੇਲ ਆਰਡਰ ਰਿਟਰਨ ਆਰਡਰ ਜਦ ਆਏਗਾ ਤੇ ਉਸ ਦੇ ਵਿੱਚ ਫਾਈਨ ਦਾ ਜ਼ਿਕਰ ਹੋਏਗਾ ਸਰ ਇਹ ਅੱਗੇ ਅਪੀਲ ਕਰ ਸਕਦੇ ਆ ਬਿਲਕੁਲ ਅਪੀਲ ਕਰ ਸਕਦੇ ਆ ਆਮ ਸ਼ਹਿਰੀ ਵਾਂਗੂ ਕਿਉਂਕਿ ਜਿਹੜਾ ਆਪਣੇ ਆਪ ਜਿਹੜਾ ਇਹ ਇਹਨਾਂ ਤੋਂ ਦਾਵਾ ਕੀਤਾ ਜਾਂਦਾ ਸੀਗਾ ਕਿ ਮੈਨੂੰ ਕੋਈ ਕਾਨੂੰਨ ਕੋਈ ਕੋਰਟ ਕੋਈ ਅਦਾਲਤ ਸਜ਼ਾ ਨਹੀਂ ਦੇ ਸਕਦੀ ਉਹ ਅੱਜ ਸਾਹਮਣੇ ਆ ਗਿਆ ਹੈ ਕਿ ਕਾਨੂੰਨ ਤੋਂ ਵੱਡਾ ਕੁਝ ਨਹੀਂ ਹੈ ਹਿੰਦੁਸਤਾਨ ਦੇ ਵਿੱਚ ਕਾਨੂੰਨ ਦਾ ਹੀ ਰਾਜ ਚੱਲਦਾ ਹੈ ਤੇ ਜਿਹੜਾ ਮੇਰੀ ਇੱਕ ਅਪੀਲ ਹੈਗੀ ਹੈ ਸਾਰੀ ਜੋ ਵੀ ਆਮ ਜਨਤਾ ਹੈਗੀ ਹੈ ਜਿਹੜੇ ਕਿ ਲੋਕਾਂ ਨਾਲ ਤਸ਼ੱਦਦ ਹੋ ਰਿਹਾ ਹੈ ਜਾਂ ਲੜਕੀਆਂ ਨਾਲ ਕਿਸੇ ਨਾਲ ਗਲਤ ਹੋ ਰਿਹਾ ਜਿਹੜੀ ਇਹ ਸੋਚ ਕੇ ਆਵਾਜ਼ ਨਹੀਂ ਉਠਾਉਂਦੀਆਂ ਆਪਣੀ ਕਿ ਹਾਂਜੀ ਕੋਈ ਜਿਹੜਾ ਐਟਰੋਸਿਟੀ ਕਰਨ ਵਾਲਾ ਹੈ ਅਤਿਆਚਾਰ ਕਰਨ ਵਾਲਾ ਬੜਾ ਸਟਰੋਂਗ ਹੈ ਇਹੋ ਜਿਹਾ ਕੋਈ ਸਟਰੋਂਗ ਬੰਦਾ ਹੈ ਨਹੀਂ ਜੋ ਕਾਨੂੰਨ ਤੋਂ ਵੱਡਾ ਹੋਵੇ ਤੇ ਕਾਨੂੰਨ ਸਭ ਨੂੰ ਸਜ਼ਾ ਦਿੰਦਾ ਹੈ ਕਾਨੂੰਨ ਵਾਸਤੇ ਸਾਰੇ ਬਰਾਬਰ ਨੇ ਤੇ ਮੇਰੀ ਅਪੀਲ ਹੈ ਕਿ ਜੋ ਕੋਈ ਵੀ ਜਿੱਥੇ ਵੀ ਆਵਾਜ਼ ਸੁਣ ਰਿਹਾ ਹੋਵੇ ਤੇ ਕਿਸੇ ਨਾਲ ਵੀ ਜੇ ਜ਼ੁਲਮ ਹੋ ਰਿਹਾ ਹੈ ਤਾਂ ਉਹਨਾਂ ਨੂੰ ਆਪਣੀ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ ਅਪੀਲ ਵਾਸਤੇ 30 ਦਿਨ ਦਾ ਸਮਾਂ ਹੁੰਦਾ ਹੈ ਤੇ ਉਹ ਇਹਨਾਂ ਨੂੰ 30 ਦਿਨ ਦੇ ਸਮੇਂ ਦੇ ਅੰਦਰ ਅੰਦਰ ਇਹ ਅਪੀਲ ਆਪਣੀ ਪ੍ਰੇਫਰ ਕਰਨਗੇ